ਸਰ ਦਾ ਕੰਮੀ ਜਰਾ ਚ ਜਨਮ ਨਹੀਂ ਨਹੀਂ ਜਨਾਬ ਮੈਂ ਐ ਨਹੀਂ ਕਰਦਾ ਜੀ ਅੜਦਾ ਮੈਂ ਦੂਜਾ ਬੰਦਾ ਵੀ ਜਰਾ ਇੱਕ ਹਾਂਜੀ ਹਾਂਜੀ ਆਗੀ ਫੜਦਾ ਦੂਜਾ ਬੰਦਾ ਵੀ ਹੋਰ ਫੜ ਲਓ ਜਨਾਬ ਮੈਂ ਮੇਰਾ ਲੈਣਾ ਦੇਣਾ ਹੋਊਗਾ ਕੋਈ ਚੱਲ ਕੋਈ ਨਹੀਂ ਕਰ ਤੇ ਇਹ ਦੱਸੋ ਜੀ ਜਨਾਬ ਤੇਰਾ ਘਾਟ ਹੋਣਾ ਨਾਲ ਹੀ ਹਾਂਜੀ ਮੈਂ ਕਹਿੰਦਾ ਤੇਰਾ ਵੀ ਘਾਟ ਹੋਣਾ ਨਾਲ ਹੀ ਪਰਚੇ ਲਗਾ ਰੱਖਾਂ ਤੇ ਨੂੰ ਵੀ ਪਰ ਤੇ ਇਹ ਜਨਾਬ ਮੇਰੀ ਗੱਲ ਸੁਣਾ ਮੈਂ ਮੇਰੇ ਨਾਲ ਕੋਈ ਲੈਣਾ ਦੇਣਾ ਹੋਊਗਾ ਤਾਂ ਹੀ ਤੁਸੀਂ ਪਰਚੇ ਚ ਰੱਖੋਗੇ ਮੈਨੂੰ ਇੱਦਾਂ ਕਿੱਧਰ ਰੱਖੋਗੇ ਹੈਗਾ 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 ਕੀ ਹੈਗਾ ਉਹ ਮੋਬਾਈਲ ਜਿਹੜਾ ਤੁਸੀਂ ਖੋਹ ਦਿੱਤਾ ਇਹਨੂੰ ਨੰਬਰ ਉਹ ਵੀ ਸਾਰਾ ਡਿਟੇਲ ਕੱਢ ਲਈ ਮੈਂ ਤੇ ਕਿਹੜਾ ਹੀ ਨੰਬਰ ਤੇਰਾ ਲੈਣਾ ਦੇਣਾ ਘੱਟ ਨਹੀਂ ਕਿਹੜਾ ਨੰਬਰ ਕਹਿੰਦੇ ਬਈ ਉਹ ਵੀ ਦੇਣਾ ਤੈਨੂੰ ਨਹੀਂ ਨਹੀਂ ਜਨਾਬ ਮੇਰਾ ਨਹੀਂ ਇਹਦੇ ਨਾਲ ਲੈਣਾ ਦੇਣਾ ਹੈ ਤਾਂ ਤੁਸੀਂ ਦੱਸੋ ਤੁਸੀਂ ਦੱਸੋ ਸੇਵਾ ਦੱਸੋ ਜਨਾਵੋ ਛੱਡੋ ਫੇ ਕੀ ਆ ਦੱਸੋ ਨਹੀਂ ਮੈਂ ਭੇਜਾਂ ਮੈਂ ਕਿਹਾ ਸਾਰੇ ਪ੍ਰੂਫ ਹੈ ਤੇਰੇ ਮੇਰੇ ਕੋਲ ਮੈਂ ਉਹੀ ਕਹਿੰਦਾ ਜਨਾਵੋ ਛੱਡੋ ਤੁਸੀਂ ਦੱਸੋ ਕੀ ਕਰਨਾ ਚਾਹੁੰਦੇ ਦੱਸੋ ਫੇ ਗੱਲ ਖਤਮ ਕਰ ਮੈਂ ਮੈਂ ਨਾ ਮੈਂ ਕਰਦਾ ਨਹੀਂ ਮੇਰੇ ਕੋਲ ਪ੍ਰੂਫ ਹੈ ਤੇਰੇ ਸਾਰੇ ਹੀ ਚਲ ਦੱਸੋ ਜਨਾਵੋ ਤੁਸੀਂ ਕੀ ਕਹਿੰਦੇ ਫੇ ਦੱਸੋ ਜਿੱਦਾਂ ਹੈਗੀ ਗੱਲ ਮੇਰੇ ਨਾਲ ਦੋ ਇਹਨੂੰ ਭੇਜਾਂਗਾ ਤੁਸੀਂ ਦੱਸੋ ਕਿਹਨੂੰ ਭੇਜਾਂ ਮੈਂ ਉਹਨੂੰ ਭੇਜ ਦੂੰਗਾ ਇਹ ਲਿਖੂ ਨੂੰ ਭੇਜ ਦੇ ਜਿਹਨੂੰ ਦਿਨਾ ਸਮਾਂ ਫੇਰੇ ਦੀਪੂ ਨੂੰ ਸਰੇਮਲੇ ਆ ਲਈ। ਨਹੀਂ ਨਹੀਂ ਮੈਂ ਕਿਸੇ ਦੀ ਪੁਣੀ ਨਹੀਂ ਜਾਂਦਾ। ਉਹ ਗੱਗਾ ਮੇਰ ਕੋ ਸਾਰਾ ਕੁਝ ਠੀਕ ਹੈ। ਹਾਂਜੀ। ਜਿੱਥੇ ਲੈਣ ਤੇ ਆਣਾ ਜੇ ਪਰਚੇ ਚ ਪਾਵਾਂਗਾ ਨਾ ਪਾਵਾਂ ਮੈਨੂੰ ਇਹ ਸਿੱਧੀ ਗੱਲ ਦੱਸ। ਹਾਂਜੀ। ਪਰਚੇ ਚ ਪਾਵਾਂਗਾ ਨਾ ਪਾਵਾਂ ਮੈਨੂੰ ਇਹ ਸਿੱਧੀ ਗੱਲ ਦੱਸ। ਪਰ ਤੇ ਜਨਾਬ ਰਹਿਣ ਦਾ ਪਰਚੇ ਚ ਕੀ ਪਾ ਕੇ ਮੈਨੂੰ ਦੱਸ ਦੱਸ। ਮੈਂ ਬੰਦਾ ਭੇਜ ਕੇ ਤਾਂ ਭੇਜਦਾ ਮੇਰੇ ਕੋਲ। ਪਰਚੇ ਚ ਹੋਣਾ ਚਾਹੀਦਾ। ਪਾਤੇ ਵਿੱਚ ਤਾਂ ਕਾਪੀਆਂ ਕਾਲੀਆਂ ਕਰਨੀਆਂ ਹੋਰ ਤੁਸੀਂ ਕੀ ਕਰੋਗੇ ਦੱਸੋ ਕਾਪੀਆਂ ਕਾਲੀਆਂ ਕਰਨੀਆਂ ਕਾਪੀਆਂ ਰਾਲੀਆਂ ਵਿੱਚ ਇੱਥੇ ਤੇ ਜਿਹੜਾ ਦੂਜਾ ਬੰਦਾ ਚੱਕਿਆ ਉਹ ਚ ਨਾਲ ਹੀ ਮੈਂ ਘਰ ਤੇ ਰਿਕੁਐਮੈਂਟ ਭੇਜ ਦੇਣੀ ਹੈ ਇੱਥੇ ਰਹਿੰਦਾ ਜੀ ਓਕੇ ਮੈਂ ਉਹ ਬੰਦਾ ਅੰਡਰਟੇਕ ਨਾਣੀ ਜੀ ਠੀਕ ਹੈ ਜੀ ਮੈਂ ਸਿਰਫ ਪਹਿਲਾਂ ਵੀ ਤੈਨੂੰ ਫੋਨ ਕਰ ਸਕਦਾ ਜੀ ਪਰ ਬੰਦਾ ਫੜ ਕੇ ਫੋਨ ਕਰੀਦਾ ਅਗਲੇ ਨੂੰ ਹਾਂਜੀ ਹਾਂਜੀ ਜਨਾਬ ਉਹ ਤੁਹਾਡੀ ਗੱਲ ਸਹੀ ਹੈ ਤਦੋ ਹੀ ਤਦੋ ਹੀ ਹੈਗਾ ਸਾਰਾ ਕੁਝ ਕਰਨਾ ਤੇ ਤੁਸੀਂ ਦੱਸੋ ਕੀ ਕੀ ਕਰਾਂ ਮੁੰਡੇ ਨੂੰ ਦੱਸੋ ਦੀ ਮੁੰਡੇ ਨੂੰ ਭੇਜੇ ਮੈਂ ਗੱਲ ਕਰਦਾ ਫਿਰ ਨਾ ਗੱਲ ਕਰੋ ਮੁੰਡਾ ਤੁਸੀਂ ਦੱਸੋ ਮੈਨੂੰ ਜੋ ਕਹਿੰਦੇ ਮੈਂ ਉਹਨੂੰ ਕਹਿ ਦਾਂਦਾ ਜੀ ਫਿਰ ਇੱਕ ਵਾਰੀ ਕੰਮ ਨੇ ਵੜ ਦੇਖ ਹੂੰਦਾ ਹੈ ਮੈਂ ਵੀ ਤੁਸੀਂ ਦੱਸੋ ਜਨਾਬ ਇਹਦਾ ਹਾਂ ਤੁਸੀਂ ਦੱਸੋ ਜੀ ਜਿਹਦਾ ਕਹਿੰਦੇ ਉਹਦਾ ਕਰਾਂਗੇ ਕੋਈ ਨਹੀਂ ਕੰਮ ਕੰਮ ਮੂਤਾ ਕਰਦੇ ਵੀ ਉਹ ਵੇਗਾ ਤੁਮੀ ਹੋਇਆ ਬਿੰਦਰ ਵੀ ਹੋਇਆ ਗੋਪੀਮਾਨ ਕੀ ਵਾਲਾ ਵੀ ਹੋਇਆ ਉਹ ਵੀ ਇੱਥੇ ਬੈਠਾ ਸਾਰੇ ਬੈਠੇ ਮੇਰੇ ਕੋ ਕਲੇ-ਕਲੇ ਦੀ ਹਿਟਰੀ ਹੈ। ਲੱਖਾ। ਹਾਂਜੀ। ਠੀਕ ਹੈ। ਦੇਖ। ਕਹਿਣਾ ਨਹੀਂ ਮੈਂ ਚਾਹੁੰਦਾ ਆ ਕੋਈ ਡਿਲ ਜਾ ਜੇ ਸਹੀ ਅਗੜੇ ਆ ਠੀਕ ਹੈ ਨਾ ਨਹੀਂ ਗਿਆ ਤਾਂ ਫੇਰ ਮੈਂ ਦੂਜੇ ਬਸੇਂ ਤੁਰ ਪਾਂ। ਤੁਸੀਂ ਦੱਸੋ ਕੀ ਕਹਿੰਦੇ ਫੇਰ ਮੈਂ ਉਦਾਂ ਕਰ ਲੈਂਦਾ ਜੀ ਦੱਸੋ। ਮੈਂ ਨਹੀਂ ਸੁਣਾ ਕੋ ਬੰਦਾ ਭੇਜ ਕਿਹੜਾ ਭੇਜਦਾ ਮੇਰੇ ਕੋਲ ਨੂੰ ਕਦ ਮੈਨੂੰ ਆਖ ਮਿਲਦਾ ਇੱਥੇ ਬੰਦਾ ਤੁਹਾਨੂੰ ਪਤਾ ਸਾਡਾ ਬਾਗ ਵੀ ਆ ਬੰਦਾ ਜਿਹੜਾ ਬੰਦਾ ਆਉਂਗਾ ਤੁਹਾਡਾ ਬਾਗ ਵੀ ਆ ਤੂਹ ਕੋ ਪਹਿਲਾਂ ਵੀ ਤੁਸੀਂ ਨੂੰ ਮਿਲੇ ਪਏ ਆ ਇਦਾਂ ਦੀ ਗੱਲ ਨਹੀਂ ਹੈਗੀ ਕੋਈ ਇਹ ਕਿਹੜਾ ਬੰਦਾ ਤੁਹਾਡਾ ਬਾਗ ਵੇ ਦੀਪਾਂ ਉਹ ਹੀ ਅੱਛਾ ਫੇਂਦੀ ਆਂਦੀ ਤੁਸੀਂ ਨੂੰ ਮੇਰੇ ਕੋਲ ਤੁਸੀਂ ਦੱਸੋ ਹੀ ਵੇ ਮੈਨੂੰ ਮੈਨੂੰ ਦੱਸੋਗੇ ਤਾਂ ਹੀ ਫੇ ਮੈਂ ਨੂੰ ਦੀਪੇਨ ਕਰੂੰਗਾ ਫੋਨ ਮੇਰੇ ਕੋਲ ਨੰਬਰ ਵੀ ਨਹੀਂ ਹੈਗਾ ਨੰਬਰ ਲਊਂਗਾ ਕਿਦੋਂ ਮੈਂ ਕੋ ਨੂੰ ਕਹੂੰਗਾ ਕਿ ਇੰਦਾਂ ਕਰਕੇ ਗੱਲ ਲਿਆਈ ਨੰਬਰ ਭੇਜ ਦੇਣਾ ਤੁਹਾਨੂੰ ਨਾਲ ਉਦੋਂ ਦੱਸੋ ਅਸੀਂ ਉਹਨੂੰ ਕੀ ਕਹਾਂ ਮੈਂ ਉਹ ਉਹ ਕਿਹੜਾ ਮੇਰੇ ਨਾਲ ਹੁਣ ਇਦਾਂ ਫਿਰ ਦੱਸੋਗੇ ਤਾਂ ਹੀ ਗੱਲ ਲਿਆ ਹੁਣ ਉਹਨੂੰ ਵੀ ਉਹਨੂੰ ਭੇਜ ਉਹਨੂੰ ਦੱਸਦਾ ਤੇ ਆਪਰੇ ਤੇ ਮੈਂ ਗੱਲ ਕਰ ਲੈਂਦਾ ਉਹ ਜਨਾਬ ਦੇ ਹੋਜੀ ਫੇ ਉਹੀ ਤਾਂ ਗੱਲ ਹੈ ਫੇ ਹੁਣ ਉਹ ਉਹਨਾਂ ਮੈਂ ਕਿਹੜੀ ਗੱਲ ਕਰੂੰਗਾ ਦੱਸੋ ਜੀ ਮੈਂ ਹਾਂ ਦੱਸ ਦੂੰਗਾ ਉਹਨੇ ਦੁਹੀ ਇਦਾਂ ਹੀ ਦੱਸੋ ਕੀ ਕਹਿੰਦੇ ਫੇ ਮੈਂ ਉਹਨੂੰ ਕਹਿ ਦਾਂਦਾ ਮੈਂ ਕਿੰਨਾ ਨੂੰ ਦਹਾਤੂੰਗਾ ਤੇਰੋਂ ਤੁਹਾਡੀ ਮਰਜ਼ੀ ਆ ਫਿਰ ਉਹ ਉਹ ਜਨਾਬ ਮੇਰੀ ਅੱਧਾ ਇੰਨੀ ਇੰਨੀ ਗੱਲਬਾਤ ਖੁੱਲੀ ਨਹੀਂ ਹੈਗੀ ਮੈਂ ਤਾਂ ਕਹਿੰਦਾ ਵੇ ਮੈਂ ਕਹਣਾ ਕਦੀ ਉਹ ਦੀਪੇ ਨਾਲ ਕਹਿੰਦਾ ਵੇ ਦੀਪ ਮੁਨੀਸ਼ ਨਾਲ ਖੁੱਲੀ ਇਹਨਾਂ ਗੱਲਬਾਤ ਮੁਨੀਸ਼ ਗੜਾਈ ਮੈਨੂੰ ਕੱਲੀ ਕੱਲੀ ਗੱਲ ਦਾ ਪਤਾ ਯਾਰ ਮੁਨੀਸ਼ ਨਾ ਮੁਨੀਸ਼ ਨਾਲ ਮੇਰਾ ਕੋਈ ਰਿਸ਼ਤਾ ਨਹੀਂ ਗਸ ਨਾ ਨਾ ਮੇਰਾ ਮੂੰਹ ਖਲਾ ਉਹ ਜਨਾਬ ਮੇਰੀ ਗੱਲ ਸੁਣੋ ਇਹ ਸਾਡੇ ਬੱਚਿਆਂ ਵਰਗੇ ਨਹੀਂ ਬੱਚਿਆਂ ਵਰਗੇ ਤੇ ਮੈਂ ਆਇਆ ਟਿਕਾਣੇ ਐਸਐਚ ਨੂੰ ਵੀ ਦੇਣਾ ਪੈਣਾ ਕਿਉਂਕਿ ਮੈਂ ਤੇਰਾ ਨਾਮ ਵੀ ਪਾ ਸਕਦਾ ਹਾਂ ਇੱਕ ਜਿਹੜਾ ਯੂਐਨ ਨਾਲ ਉਹਨੂੰ ਥੋੜਾ ਬੋਧਾ ਦੇਣਾ ਪੈਣਾ ਉਹ ਕਪੜਾ ਭੇਜ ਦੇ ਬਾਕੀ ਉਹ ਪੈਸੇ ਭੇਜ ਦੇ ਕੋਈ ਨਹੀਂ ਕਿੰਨੇ ਹੀ ਦੋ ਨਹੀਂ ਨਹੀਂ ਜਨਾਬ ਇਦਾਂ ਨਾ ਕਰੋ ਭਰਾਵਾ ਮਰ ਜਾਂਗਾ ਮੈਂ ਕਿਉਂ ਮੈਂ ਕੰਮ ਸਾਰੇ ਸਹਿਦ ਤੇ ਤੇਰਾ ਚੱਲਣ ਗਿਆ ਮੈਂ ਤਾਂ ਕੰਮ ਕਰਦਾ ਹੀ ਨਹੀਂ ਭਰਾਵਾ ਦੱਸੋ ਹੀ ਕਹਿੰਦਾ ਤੇ ਫੇਰ ਮੈਂ ਬੰਦਾ ਹੋਰ ਫੜ ਲੈਣਾ ਅੱਜ ਜੀ ਮੈਂ ਦੋ ਪਰਚੇ ਹੀ ਦਊਂਗਾ ਜਨਾਬ ਮੇਰੀ ਗੱਲ ਸੁਣ ਨਜਾਇਜ਼ ਤੁਸੀਂ ਦੋਗੇ ਫੇਰ ਤਾਂ ਗੱਲ ਵੱਖਰੀ ਆ ਪਰ ਮੈਂ ਇਹ ਨਹੀਂ ਕਹਿੰਦਾ ਹੈਗਾ ਨਜਾਇਜ਼ ਫੇਰ ਜਿੰਨੇ ਭਾਵੇਂ ਪਜਾਵਾਂ ਜੀ ਦੇ ਦੋ ਨਜਾਇਜ਼ ਨੀ ਆ ਨੀ ਨਜਾਇਜ਼ ਨਹੀਂ ਐ ਜਾਇਜ਼ ਹੋ ਜਾਇਜ਼ ਹੋਊਗਾ ਫੇਰ ਤੁਸੀਂ ਤੁਸੀਂ ਜੋ ਮਰਜ਼ੀ ਗੱਲ ਵੇਜੋ ਜਾਇਜ਼ ਹੋ ਜਾਇਜ਼ ਹੋਊਗੀ ਜੋ ਕਹਿਤਾ ਕਰ ਲੈ ਜੇ ਬਚਣਾ ਤੇ ਨਹੀਂ ਨਹੀਂ ਜਨਾਬ 2 ਲੱਖ ਰੁਪਏ ਨਹੀਂ ਨੰਬਰ ਲੱਗਦੀ ਪਹਿਲਾਂ ਜਨਾਬ 2 ਲੱਖ ਰੁਪਏ ਦੇਣਾ ਕਿੱਥੋਂ ਇਹਦਾ ਦੱਸੋ ਚੱਲ ਕੋਈ ਨਹੀਂ ਲੈਣ ਦੇ ਫਿਰ ਸਾਡਾ ਹਾਂ ਜੀ ਰੈਂਡੇ ਰੈਂਡੇ ਕੋਈ ਨਹੀਂ ਥੋੜੇ ਘੱਟ ਕਰ ਲਓ ਘੱਟ ਵੀ ਮੈਂ ਉਹਨੂੰ ਕਹਿ ਦਉਂਦਾ ਕਿ ਬਸ ਉਹ ਤੁਸੀਂ ਆਪ ਦੱਸੋ ਵੀ ਇਦਾਂ ਨਾ ਕਰੋ ਇਹ 2 ਲੱਖ ਰੁਪਏ ਇਹ ਕਹਾਸ ਰੈਂਡੇ ਫਿਰ ਦੋ ਸਾਲ ਦੋ ਅਮਰੀਕਾ ਵਿੱਚ ਰਹਿ ਰਿਹਾ ਹਾਂ ਇਹ ਦੋ ਸਾਲਾਂ ਦੌਰਾਨ ਹੁਸ਼ਿਆਰਪੁਰ ਪੁਲਿਸ ਕੋਲੋਂ ਮੇਰੇ ਤੇ ਕਈ ਨਜਾਇਜ਼ ਪਰਚੇ ਪਾਏ ਗਏ ਅੱਦੇ ਮੈਂ ਅੱਜ ਤੱਕ ਕਦੇ ਵੀ ਆਪਣੇ ਲਈ ਲਾਈਵ ਨਹੀਂ ਹੋਇਆ ਅੱਜ ਮੇਰੇ ਲਾਈਵ ਹੋਣ ਦਾ ਮੇਨ ਮਕਸਦ ਇਹ ਹੈ ਕਿ ਹੁਸ਼ਿਆਰਪੁਰ ਪੁਲਿਸ ਦੇ ਹੀ ਇੱਕ ਮੁਲਾਜ਼ਮ ਜਿਸ ਦਾ ਨਾਮ ਅਮਰਜੀਤ ਹੈ ਜੋ ਕਿ ਪੋਰਹਿਰਤਾਂ ਕੀ ਵਿੱਚ ਤਨਾਤ ਹੈ ਉਸ ਦੇ ਵੱਲੋਂ ਮੇਰੇ ਕੋਲੋਂ 2 ਲੱਖ ਦੀ ਮੰਗ ਕੀਤੀ ਗਈ ਜੋ ਕਿ ਮੇਰੇ ਕੋਲ ਬਕਾਇਦਾ ਸਾਰੇ ਪ੍ਰੂਫ ਹਨ ਅਤੇ ਉਹ ਵੀਡੀਓ ਵਿੱਚ ਇਹ ਬੋਲ ਰਿਹਾ ਹੈ ਕਿ ਜੇਕਰ ਤੂੰ ਇਹ 2 ਲੱਖ ਦੀ ਮੰਗ ਪੂਰੀ ਨਹੀਂ ਕਰਦਾ ਹੈ ਤਾਂ ਮੈਂ ਤੇਰੇ ਤੇ ਨਜਾਇਜ਼ ਝੂਠੇ ਪਰਚੇ ਪਾਵਾਂਗਾ ਅਤੇ ਤੇਰਾ ਘਾਟਵਾਵਾਂਗਾ ਜਾਂ ਫਿਰ ਤੇਰੇ ਘਰ ਦੇ ਤੇ ਨਜਾਇਜ਼ ਬੱਚਾ ਪਾਵਾਂਗਾ ਮੈਂ ਉਸ ਦੀ ਮੰਗ ਪੂਰੀ ਨਹੀਂ ਕੀਤੀ ਤੇ ਉਸ ਦੇ ਵੱਲੋਂ ਹੀ कल एक प्री प्रैन 76 ਰਚਿਆ ਗਿਆ ਜੋ ਕਿ ਮੇਰੇ ਪਿਤਾ ਦੇ ਖਿਲਾਫ ਹੈ ਮੈਂ ਇਹ ਦੱਸਣਾ ਚਾਹੁੰਦਾ ਹਾਂ ਕਿ ਇਹ ਸਾਰਾ ਸਭ ਝੂਠ ਹੈ ਉਸਨੇ ਉਸਦੀ ਮਾਮੰਗ ਪੂਰੀ ਨਹੀਂ ਕੀਤੀ ਤਾਂ ਉਸਦੇ ਵੱਲੋਂ ਹੀ ਇਹ ਪਰਚਾ ਪਾਇਆ ਗਿਆ ਹੈ ਉਸ ਦੇ ਵਿੱਚ ਵੀ ਏਐਸਆਈ ਉਹੀ ਹੈ ਅਤੇ ਮੈਂ ਦੱਸਣਾ ਚਾਹੁੰਦਾ ਹਾਂ ਕਿ ਜੋ ਸਾਰੇ ਮਲਾਜ਼ਮ ਇੱਕ ਤਰ੍ਹਾਂ ਦੇ ਨਹੀਂ ਹੁੰਦੇ ਕਈ ਮਲਾਜ਼ਮ ਇਦਾਂ ਦੇ ਵੀ ਹੁੰਦੇ ਹਨ ਜੋ ਸਾਡੇ ਦੇ ਅੰਦਰ ਸਾਡੇ ਘਰ ਦੇ ਅੰਦਰ ਝੂਠੇ ਪਰਚੇ ਬੰਦਿਆ ਮੈਂ ਇਹ ਸਾਰੀਆਂ ਵੀਡੀਓ ਰਿਕਾਰਡਿੰਗਾਂ ਹੀ ਮੰਗ ਕਰਦਾ ਹਾਂ ਕਿ ਉਸ ਨੂੰ ਬੰਦੀ ਦੀ ਕਾਰਵਾਈ ਕੀਤੀ ਜਾਵੇ ਸਰ ਇੱਕ ਤੁਹਾਡੀ ਐਸਆਈ ਅਮਰਜੀਤ ਦੀ ਲਗਾਤਾਰ ਆਡੀਓ ਦੀ ਮੋਬਾਈਲ ਤੋਂ ਬਣਾਈ ਵੀਡੀਓ ਜਿਹੜੀ ਆ ਉਹ ਰਿਕਾਰਡ ਹੋਈ ਆ ਵੀ ਉਹ ਕਿਸੇ ਵਿਦੇਸ਼ 'ਚ ਬੈਠੇ ਮੁੰਡੇ ਦੇ ਕੋਲੋਂ 2 ਲੱਖ ਰੁਪਏ ਦੀ ਮੰਗ ਕਰਦਾ ਪਿਆ ਤੇ ਨਾਲ ਹੀ ਇਹ ਕਹਿ ਰਿਹਾ ਵੀ ਹਲੇ ਕੀ ਆਪਾਇਸ ਆਡੀਓ ਦੀ ਪੁਸ਼ਟੀ ਨਹੀਂ ਕਰਦੇ ਪਰ ਉਹ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਜੇ ਤੂੰ ਪਹਿ ਨਹੀਂ ਦੇਉਂਗਾ ਤਾਂ ਤੈਨੂੰ ਹੀ ਤੇਰੇ ਪਰਿਵਾਰ ਨੂੰ ਅਲਗ-ਅਲਗ ਕਿਸੇ ਕਿਸੇ ਨੂੰ ਸਰੋਧ ਦੇ ਬਾਰੇ ਫਿਲਹਾਲ ਕੀ ਜਾਣਕਾਰੀ ਹੈ ਕੀ ਐਕਸ਼ਨ ਪੁਲਿਸ ਵੱਲੋਂ ਲਿਆ ਮੈਂ ਇਹ ਜਦੋਂ ਨੂੰ ਮੈਨੂੰ ਹੁਣੇ ਪਤਾ ਲੱਗਿਆ ਇਸ ਗੱਲ ਬਾਰੇ ਜਿਹੜਾ ਤੁਸੀਂ ਦੱਸੀ ਹੈ ਵੀਡੀਓ ਰਿਕਾਰਡਿੰਗ ਮੈਂ ਚੰਗੀ ਤਰ੍ਹਾਂ ਚੈੱਕ ਕਰ ਲੈਣਾ ਇਮੀਡੀਏਟ ਪਹਿਲਾਂ ਫੌਰੀ ਤੌਰ ਤੇ ਉਹਨੂੰ ਮੈਂ ਲਾਈਨ ਅਜ਼ਰ ਕਰ ਦਿੱਤਾ ਉਸ ਤੋਂ ਬਾਅਦ ਜਦੋਂ ਇਹਨੂੰ ਤਹਿਕੀਕਤ ਕਰਕੇ ਦੀ ਇਨਵੈਸਟੀਗੇਸ਼ਨ ਤੇ ਇਹਦੇ ਖਿਲਾਫ ਡਿਪਾਰਟਮੈਂਟਲ ਐਕਸ਼ਨ ਵੀ ਲਿਆ ਜਾਏ ਉਹ ਜਿਹੜਾ ਵਿਅਕਤੀ ਇਹ ਗੱਲ ਕਹਿ ਰਿਹਾ ਵੀ ਇਹ ਮੇਰੇ ਤੋਂ ਪੈਸੇ ਮੰਗਦਾ ਸੀ ਉਹ ਉਹਦੇ ਵੱਲੋਂ ਇਹ ਵੀ આરોਪ ਲਗਾਇਆ ਜਾ ਰਿਹਾ ਵੀ ਜੇ ਜਦੋਂ ਮੈਂ ਇਹਨੂੰ ਪੈਸੇ ਦੀ ਮਨਾ ਕੀਤਾ ਤਾਂ ਇਹਨੇ ਮੇਰੇ ਪਿਤਾ ਨੂੰ ਕਿਸੇ ਇੱਕ ਛੋਟੇ ਮਕਦਮੇ ਵਿੱਚ ਫਸਾਤਾ ਹੈ ਕਿਉਂਕਿ ਮੈਂ ਇਹਨੂੰ ਪੈਸੇ ਨਹੀਂ ਦੇ ਸਕਿਆ ਠੀਕ ਹੈ ਪਰ ਇਹਦੇ ਵੱਲੋਂ ਸਿੱਧੇ ਤੌਰ ਤੇ ਮੈਨੂੰ ਪਹਿਲਾਂ ਹੀ ਇਹ ਵਾਰਨਿੰਗ ਦਿੱਤੀ ਗਈ ਸੀ ਵੀ ਜੇ ਤੂੰ ਪੈਸੇ ਨਹੀਂ ਦੇਉਂਗਾ ਤਾਂ ਤੈਨੂੰ ਹੋਰ ਵੀ ਕੇਸ ਚਵਾਵਾਂਗੇ ਬਿਲਕੁਲ ਸਰ ਇਸ ਦੇ ਬਾਰੇ ਵਿੱਚ ਪੂਰੀ ਡਿਟੇਲਸ ਵੈਰੀਫਾਈ ਕਰਾਂ ਹਾਲ ਦੀ ਘੜੀ ਇਹਨੂੰ ਲਾਈਨ ਅਜ਼ਰ ਕਰ ਦਿੰਦਾ